ਕਦੋਂ ਤੋਂ ਸ਼ੌਂਕ ਪਿਆ ਕੈਕਟਸ ਦਾ? ਕਿਉਂਕਿ ਆਪਾਂ ਸ਼ੁਰੂ ਤੋਂ ਸੁਣਦੇ ਆਉਂਦੇ ਆ ਵੀ ਹਨਾ ਕੈਕਟਸ ਕੰਡਿਆਂ ਵਾਲਾ ਪਲਾਂਟ ਹੈ, ਲੋਕੀ ਇਹਨੂੰ ਘਰੇ ਰੱਖਣਾ ਅਵੋਇਡ ਕਰਦੇ ਨੇ, ਕਈ ਵਾਸਤੂ ਸ਼ਾਸਤਰ ਵਾਲੇ ਵੀ ਕਹਿੰਦੇ ਨੇ ਕਿ ਸਹੀ ਨਹੀਂ ਹੈਗੇ ਇਹ।
ਹਾਂਜੀ, ਇਹ ਇੱਕ ਮਿੱਥ ਹੈਗੀ ਆ। ਵਾਸਤੂ ਸ਼ਾਸਤਰ ਵਾਲੇ ਕਹਿੰਦੇ ਹੈਗੇ ਉਹ ਨਹੀਂ ਰੱਖਦੇ ਹੈਗੇ ਆ, ਓਮਨੀਅਸ ਜਿਹਾ ਗਿਣਦੇ ਇਸ ਪਲਾਂਟ ਨੂੰ। ਪਰ ਇੱਕ ਗੱਲ ਸਾਰਿਆਂ ਨੂੰ ਤੇ ਇੱਕ ਗੱਲ ਤਾਂ ਸਮਝ ਆਉਂਦੀ ਆ ਵੀ ਕੁਦਰਤ ਦੀ ਬਣਾਈ ਹੋਈ ਚੀਜ਼ ਕੋਈ ਓਮਨੀਅਸ ਨਹੀਂ ਹੋ ਸਕਦੀ। ਜਿਹੜੀ ਕੁਦਰਤ ਹੈਗੀ ਆ, ਜੇ ਇੱਥੇ ਉਹਦੇ ਹੱਥ ਲੱਗੇ ਹੈਗੇ ਪਰਮਾਤਮਾ ਦੇ, ਉਹ ਮਨਹੂਸ ਕਿੱਦਾਂ ਹੋ ਸਕਦੀ ਹੈਗੀ?
ਜਿਵੇਂ ਆਪਾਂ ਦੇਖਦੇ ਹਾਂ ਲੋਕਾਂ ਨੇ ਆਪਣੀ ਛੱਤਾਂ ਉੱਤੇ ਨਾ ਵੰਨ ਸਵੰਨੇ ਫੁੱਲ ਲਾਏ ਹੁੰਦੇ ਨੇ।
ਹਾਂਜੀ ਹਾਂਜੀ
ਤੇ ਤੁਹਾਡੇ ਇੱਥੇ ਮੈਂ ਦੇਖਦਾ ਵੰਨ ਸਵੰਨੇ ਸਾਰੇ ਕੈਕਟਸ ਨੇ।
ਪਲਾਂਟ, ਇਹਦੇ ਜਿਹੜੀ ਪਲਪ ਹੈਗੀ ਆ, ਉਹ ਬੜੀ ਯੂਜ਼ਫੁਲ ਹੈਗੀ ਆ। ਇਹਨਾਂ ਦੀਆਂ ਦਵਾਈਆਂ ਬਣਦੀਆਂ ਵਾ, ਪ੍ਰੋਸਟੇਟ ਦੀਆਂ, ਸਕਿਨ ਦੀਆਂ, ਹੋਰ ਕੈਂਸਰ ਦੀਆਂ ਦਵਾਈਆਂ ਇਹਦੇ ਤੋਂ ਬਣਾਈਆਂ ਜਾਂਦੀਆਂ ਹੈਗੀਆਂ ਵਾ। ਔਰ ਕਈ ਤਾਂ ਰੇਗਿਸਤਾਨ ਦੇ ਵਿੱਚ ਲੋਕੀ ਇਹਨਾਂ ਨੂੰ ਫਿਰ ਕੱਟ ਕੇ, ਉਹ ਪਾਣੀ ਨਹੀਂ ਮਿਲਦਾ, ਇਹਦੀ ਪਲਪ ਨੂੰ ਹੀ ਪੀਂਦੇ ਹੈਗੇ। ਜਿਹੜਾ ਹੈਗਾ ਦੇਖੋ, ਛੋਟਾ ਜਿਹਾ ਪਲਾਂਟ ਹੈਗਾ ਵਾ, ਅੱਧੇ ਕੁ ਇੰਚ ਦਾ ਹੋਵੇਗਾ। ਅਸੀਂ ਇਹਨੂੰ ਜੇ ਜਲਦੀ ਵੀ ਵੱਡਾ ਕਰਨਾ ਚਾਹੁੰਦੇ, ਇਸੇ ਨੂੰ ਪਲਪ ਨੂੰ ਅਸੀਂ ਗ੍ਰਾਫਟ ਕਰ ਦੇਵਾਂਗੇ। ਉਹ ਗ੍ਰਾਫਟ ਤੋਂ ਬਾਅਦ ਫਿਰ ਉਹਨੂੰ ਡੀ ਗ੍ਰਾਫਟ ਵੀ ਕਰ ਦਈਦਾ, ਫਿਰ ਔਨ ਰੂਟ ਕਰਾ ਦਈਦਾ ਹੈਗਾ। ਔਰ ਇਹ ਇਸ ਸਾਈਜ਼ ਤੋਂ ਹੁਣ ਉਹ ਜਿਹੜਾ ਪਲਾਂਟ ਹੈਗਾ ਵਾ, ਇਸ ਸਾਈਜ਼ ਤਾਈਂ ਆਉਂਦਿਆਂ ਹੋਇਆਂ ਇਹਨੂੰ ਘੱਟੋ ਘੱਟ 10-15 ਸਾਲ ਲੱਗ ਜਾਣੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰ। ਆਪਾਂ ਛੋਟੇ ਹੁੰਦੇ ਤੋਂ ਸੁਣਦੇ ਹੁੰਦੇ ਆ ਵੀ ਕੈਕਟਸ ਜਿਹੜਾ ਕੀ ਹੈ ਕੰਡਿਆਂ ਵਾਲਾ ਪਲਾਂਟ ਹੈ, ਜ਼ਹਿਰੀਲਾ ਵੀ ਕਈ ਜਾਣੇ ਕਹਿ ਦਿੰਦੇ ਆ। ਪਰ ਅੱਜ ਤੁਹਾਨੂੰ ਲੁਧਿਆਣੇ ਦੇ ਵਿੱਚ ਇੱਕ ਐਸੀ ਜਗ੍ਹਾ ਤੇ ਲੈ ਕੇ ਪਹੁੰਚੇ ਹਾਂ ਵੀ ਤੁਹਾਨੂੰ ਕੈਕਟਸ ਨਾਲ ਖੁਦ ਪਿਆਰ ਹੋ ਜਾਊਗਾ। ਜਦੋਂ ਮੈਂ ਦੇਖਿਆ ਤੇ ਮੈਨੂੰ ਵੀ ਪਿਆਰ ਹੋਇਆ। ਤੇ ਸਭ ਤੋਂ ਪਹਿਲਾਂ ਇੱਕ ਵਾਰੀ ਝਲਕ ਲਓ ਇਹਨਾਂ ਪਿਆਰੇ ਫੁੱਲਾਂ ਦੀ ਵੀ ਜਿਹੜੇ ਗੁਲਾਬ ਨੂੰ ਵੀ ਮਾਤ ਪਾਉਂਦੇ ਨੇ, ਜਾਂ ਹੋਰ ਜਿਹੜੇ ਤੁਸੀਂ ਵਧੀਆ ਫੁੱਲ ਗਿਣਦੇ ਹੋ, ਜਿਹੜੇ ਵਧੀਆ ਗਿਣਤੀ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਵੀ ਮਾਤ ਪਾਉਂਦੇ ਨੇ। ਤਾਂ ਇਹ ਫੁੱਲ ਨੇ, ਕੁਦਰਤ ਹੈ ਵੀ ਇੰਨੀ ਪਿਆਰੀ। ਤੇ ਉਸ ਤੋਂ ਬਾਅਦ ਉਹ ਸ਼ਖਸ ਜਿਨ੍ਹਾਂ ਨੇ ਸਾਂਭਿਆ ਹੋਇਆ, ਡਾਕਟਰ ਹਰਭਜਨ ਦਾਸ, ਇੰਨੀ ਕੁ ਸੋਹਣੀ ਮਤਲਬ ਕਿਆਰੀ ਬਣਾਈ ਹੋਈ ਹੈ, ਮਤਲਬ ਮਜ਼ਾ ਆ ਜਾਂਦਾ ਦੇਖ ਕੇ। ਤਾਂ ਸਾਡੇ ਨਾਲ ਮੌਜੂਦ ਵੀ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਵਾਸਤੇ ਜੀ।
ਹਾਂਜੀ।
ਵੀ ਤੁਸੀਂ ਅੱਜ ਸਾਨੂੰ ਸੱਦਿਆ ਇੱਥੇ ਤੇ ਐਡੇ ਸੋਹਣਾ ਮਤਲਬ ਮਾਹੌਲ ਜਿਹੜਾ ਕੁਦਰਤ ਦਾ ਦਿਖਾਇਆ ਵੀ ਐਡੇ ਸੋਹਣੇ ਸੋਹਣੇ ਫੁੱਲ ਕੈਕਟਸ ਦੇ। ਤਾਂ ਸਰ, ਕਦੋਂ ਤੋਂ ਸ਼ੌਂਕ ਪਿਆ ਕੈਕਟਸ ਦਾ? ਕਿਉਂਕਿ ਆਪਾਂ ਸ਼ੁਰੂ ਤੋਂ ਸੁਣਦੇ ਆਉਂਦੇ ਆ ਵੀ ਹਨਾ ਕੈਕਟਸ ਕੰਡਿਆਂ ਵਾਲਾ ਪਲਾਂਟ ਹੈ, ਲੋਕੀ ਇਹਨੂੰ ਘਰੇ ਰੱਖਣਾ ਅਵੋਇਡ ਕਰਦੇ ਨੇ, ਕਈ ਵਾਸਤੂ ਸ਼ਾਸਤਰ ਵਾਲੇ ਵੀ ਕਹਿੰਦੇ ਨੇ ਕਿ ਸਹੀ ਨਹੀਂ ਹੈਗੇ ਇਹ।
ਹਾਂਜੀ, ਇਹ ਇੱਕ ਮਿੱਥ ਹੈਗੀ ਆ। ਵਾਸਤੂ ਸ਼ਾਸਤਰ ਵਾਲੇ ਕਹਿੰਦੇ ਹੈਗੇ ਉਹ ਨਹੀਂ ਰੱਖਦੇ ਹੈਗੇ ਆ, ਓਮਨੀਅਸ ਜਿਹਾ ਗਿਣਦੇ ਇਸ ਪਲਾਂਟ ਨੂੰ। ਪਰ ਇੱਕ ਗੱਲ ਸਾਰਿਆਂ ਨੂੰ ਤੇ ਇੱਕ ਗੱਲ ਤਾਂ ਸਮਝ ਆਉਂਦੀ ਆ ਵੀ ਕੁਦਰਤ ਦੀ ਬਣਾਈ ਹੋਈ ਚੀਜ਼ ਕੋਈ ਓਮਨੀਅਸ ਨਹੀਂ ਹੋ ਸਕਦੀ।
ਬਿਲਕੁਲ।
ਜਿਹੜੀ ਕੁਦਰਤ ਹੈਗੀ ਆ, ਜੇ ਉਹ ਜਿੱਥੇ ਉਹਦੇ ਹੱਥ ਲੱਗੇ ਹੈਗੇ ਪਰਮਾਤਮਾ ਦੇ, ਉਹ ਮਨਹੂਸ ਕਿੱਦਾਂ ਹੋ ਸਕਦੀ ਹੈਗੀ ਆ? ਠੀਕ ਹੈ, ਘਰਾਂ ਦੇ ਵਿੱਚ ਜਿੱਥੇ ਛੋਟੇ ਬੱਚੇ ਹੈਗੇ, ਉਹ ਉੱਥੇ ਨਾ ਲਾਉਣੇ ਮੈਂ ਆਪ ਸੋਚਦਾ ਵੀ ਨਹੀਂ ਠੀਕ ਹੈਗੇ ਆ, ਪਰ ਜੋ ਇਹਨਾਂ ਦੀ ਖੂਬਸੂਰਤੀ ਹੈਗੀ ਆ, ਉਹ ਹਟ ਕੇ ਹੈਗੀ ਬਾਕੀ ਪਲਾਂਟਸ ਨਾਲੋਂ। ਔਰ ਇੱਕ ਵਾਰੀ ਤਾਂ ਬੰਦਾ ਉੱਥੇ ਖਿੱਚਿਆ ਖੜਾ ਰਹਿ ਜਾਂਦਾ ਹੈਗਾ, ਇੱਕ ਵਾਰੀ ਮੈਸਮਰਾਈਜ਼ ਹੋ ਜਾਂਦਾ ਹੈਗਾ ਵਾ ਇਹਨਾਂ ਪੌਦਿਆਂ ਨੂੰ। ਔਰ ਇਹਨਾਂ ਦੇ ਫੁੱਲ ਜਿਹੜੇ ਹੈਗੇ ਆ, ਆਮ ਫੁੱਲਾਂ ਨਾਲੋਂ ਵੀ ਵੱਖਰੇ ਹੈਗੇ ਆ। ਤੇ ਈਵਨ ਜਾਪਾਨ ਦੇ ਵਿੱਚ ਇੱਕ ਕੈਕਟਸ ਲਾਉਣਾ ਇਸ ਤਰ੍ਹਾਂ ਹੈਗਾ ਜਿੱਦਾਂ ਮਨੀ ਪਲਾਂਟ ਲਾਉਣਾ ਹੈ। ਉੱਥੇ ਹਰ ਘਰ ਦੇ ਵਿੱਚ ਇੱਕ ਕੈਕਟਸ ਦਾ ਬੂਟਾ ਜਿਹੜਾ ਲਾਉਣਾ ਬੜਾ ਸ਼ੁਭ ਗਿਣਿਆ ਜਾਂਦਾ। ਇਸ ਕਰਕੇ ਜਾਪਾਨ ਦੇ ਵਿੱਚ ਹਰ ਘਰ ਦੇ ਵਿੱਚ ਤੁਹਾਨੂੰ ਇੱਕ ਕੈਕਟਸ ਦਾ ਬੂਟਾ ਜ਼ਰੂਰ ਮਿਲੂਗਾ। ਇਹ ਸਾਰੇ ਮਿਥਸ ਹੈਗੀਆਂ ਵਾ, ਪਤਾ ਨਹੀਂ ਕਿਸ ਤਰ੍ਹਾਂ ਇੱਥੇ ਆ ਗਈ ਹੈਗੀ ਆ। ਬਾਕੀ ਹਾਲੇ ਬਾਕੀ ਸਟੇਟਸ ਹੈਗੀਆਂ ਵਾ, ਵੈਸਟ ਬੰਗਾਲ, ਉੜੀਸਾ, ਇੱਧਰ ਬਿਹਾਰ ਹੋ ਗਿਆ, ਇੱਧਰਲੇ ਪਾਸੇ ਕੋਈ ਨਹੀਂ ਇੱਦਾਂ ਦੀ ਮਿੱਥ ਹੈਗੀ ਹੈ।
ਬਿਹਾਰ ਹੋ ਗਿਆ।
ਸਿਰਫ ਇਸੇ ਕਰਕੇ ਸਾਡੇ ਨਰਸਰੀਜ਼ ਦੇ ਵਿੱਚ ਇਹ ਪਲਾਂਟ ਨਹੀਂ ਦੇਖਣ ਨੂੰ ਮਿਲਦੇ।
ਬਿਲਕੁਲ।
ਤੇ ਅਸੀਂ ਇਹ ਪਲਾਂਟਸ ਜਿਹੜੇ ਆਨਲਾਈਨ, ਬਾਕੀ ਜ਼ਿਆਦਾ ਕਈ ਵੈਰਾਈਟੀਜ਼ ਮੈਕਸੀਕੋ ਵਗੈਰਾ, ਥਾਈਲੈਂਡ ਵਗੈਰਾ ਇੱਥੋਂ ਆਉਂਦੀਆਂ ਹੈਗੀਆਂ ਵਾ, ਇਸ ਕਰਕੇ ਇਹਨਾਂ ਦੀ ਥੋੜ੍ਹੀ ਜਿਹੀ ਕੋਸਟ ਵੀ ਵੱਧ ਜਾਂਦੀ ਹੈਗੀ ਆ।
ਤਾਂ ਡਾਕਟਰ ਸਾਹਿਬ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮਤਲਬ ਆਹ ਹੌਬੀ ਨੂੰ ਸ਼ੁਰੂ ਕੀਤਿਆਂ ਨੂੰ? ਕਿਉਂਕਿ ਤੁਹਾਡੀ ਹੁਣ ਹੌਬੀ ਬਣ ਚੁੱਕੀ ਹੈ, ਰੂਟੀਨ ਬਣ ਚੁੱਕੀ ਹੈ, ਹੈ ਨਾ?
ਬਿਲਕੁਲ, ਹਾਂਜੀ ਹਾਂਜੀ ਹਾਂਜੀ
ਤੇ ਕਦੋਂ ਕੁ ਸ਼ੁਰੂ ਕੀਤਾ ਸੀ ਸਾਰਾ ਸਿਸਟਮ, ਜਦੋਂ ਕੈਕਟਸ, ਪਹਿਲਾ ਕੈਕਟਸ ਲੈ ਕੇ ਆਉਂਦਾ ਤੇ ਉਹਨੂੰ ਸਾਰਾ ਮਤਲਬ?
ਹਾਂਜੀ। ਮੈਂ ਇਹ ਦੇਖੋ ਤੇ ਤਿੰਨ ਬੂਟਿਆਂ ਤੋਂ ਸ਼ੁਰੂ ਕੀਤਾ ਸੀਗਾ ਔਰ ਮੈਨੂੰ ਬੜੇ ਅੱਛੇ ਲੱਗੇ ਇਹ।
ਹੂੰ।
ਮੈਂ ਉਹ ਤਿੰਨ ਬੂਟੇ ਫਿਰ ਫਲਾਵਰ ਸ਼ੋਅ ਐਨੂਅਲ ਯੂਨੀਵਰਸਿਟੀ ਦੇ ਵਿੱਚ, PAU ਦੇ ਵਿੱਚ ਮੈਂ ਪਾਰਟੀਸਪੇਟ ਕੀਤਾ। ਤਿੰਨ ਬੂਟੇ ਮੈਂ ਆਪਣੇ ਰੱਖ ਦਿੱਤੇ, ਮੈਨੂੰ ਉੱਥੇ ਸੈਕਿੰਡ ਪ੍ਰਾਈਜ਼ ਮਿਲ ਗਿਆ ਉਹਦੇ ਵਿੱਚੋਂ।
ਹੂੰ। ਕਿਆ ਬਾਤ!
ਤੇ ਮੈਂ ਉਸ ਤੋਂ ਬਾਅਦ ਹੀ ਫਿਰ ਇਸ ਤਰ੍ਹਾਂ ਹੀ ਸ਼ੌਕ ਪੈਦਾ ਹੁੰਦਾ ਗਿਆ।
ਹੂੰ।
ਫਿਰ ਆਨਲਾਈਨ ਪਲਾਂਟਸ ਦੀ ਕਲੈਕਸ਼ਨ ਦਾ ਸ਼ੌਕ, ਫਿਰ ਅੱਛੇ ਅੱਛੇ ਜਿਹੜੇ ਪਲਾਂਟਸ ਆ ਦੂਰੋਂ ਦੂਰੋਂ ਇਕੱਠੇ ਕਰਨੇ, ਉਹ ਕਰਦਿਆਂ ਕਰਦਿਆਂ ਹੁਣ ਮੈਨੂੰ 20-25 ਸਾਲ ਹੋ ਗਏ ਆ। ਹੁਣ ਇਸ ਵੇਲੇ ਪੂਰਾ ਗਾਰਡਨ ਬਣਿਆ ਹੋਇਆ ਹੈਗਾ ਵਾ ਥੱਲੇ।
ਤੇ ਜਿਵੇਂ ਆਪਾਂ ਦੇਖਦੇ ਹਾਂ ਲੋਕਾਂ ਨੇ ਆਪਣੀ ਛੱਤਾਂ ਉੱਤੇ ਨਾ ਵੰਨ ਸੁਵੰਨੇ ਫੁੱਲ ਲਾਏ ਹੁੰਦੇ ਨੇ, ਤੇ ਤੁਹਾਡੇ ਇੱਥੇ ਮੈਂ ਦੇਖਦਾ ਵੰਨ ਸੁਵੰਨੇ ਸਾਰੇ ਕੈਕਟਸ ਨੇ।
ਹਾਂਜੀ ਹਾਂਜੀ।
ਤਾਂ ਇੱਕ ਵਾਰੀ ਸਰ ਮਾੜੀ ਦਿਖਾਇਓ ਕਿਸ ਤਰੀਕੇ ਨਾਲ ਇੱਥੇ ਕੈਕਟਸ ਨੇ, ਤੇ ਆਪਾਂ ਇਸ ਦੇ ਨਾਲ ਗੱਲਬਾਤ ਵੀ ਕਰਦੇ ਹਾਂ।
ਹੂੰ।
ਤਾਂ ਕੈਕਟਸ ਜਿਵੇਂ ਤੁਸੀਂ ਆਹ ਵਾਲਾ ਕੈਕਟਸ ਦੇਖ ਸਕਦੇ ਹੋ ਨਾ, ਇਹਨੇ ਆਪਣੀ ਪ੍ਰੋਟੈਕਸ਼ਨ ਜਿਹੜੀ ਕੀ ਹੈ ਸਾਰੀ ਆਪ ਬਣਾਈ ਹੋਈ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਵੀ ਜਿਵੇਂ ਤੁਸੀਂ ਮੈਨੂੰ ਪਹਿਲਾਂ ਦੱਸ ਰਹੇ ਸੀਗੇ ਕਿ ਹਰੇਕ ਕੈਕਟਸ ਦੇ ਅੰਦਰ ਜਿਹੜਾ ਕੀ ਆ ਪਲਪ ਹੁੰਦਾ, ਜਿਹੜਾ ਈਟੇਬਲ ਵੀ ਹੁੰਦਾ ਹੈ ਨਾ, ਤੇ ਇਹ ਮੀਨਸ ਕਿਸੇ ਵੀ ਜਾਨਵਰ ਤੋਂ ਆਪਣੀ ਪ੍ਰੋਟੈਕਸ਼ਨ ਆਪ ਹੀ ਕਰ ਲੈਂਦਾ।
ਆਪਣੇ ਆਪ ਹੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੰਨਾ ਸੋਹਣਾ ਪਲਾਂਟ ਹੈ।
ਹਾਂਜੀ, ਇੰਨਾ ਸੋਹਣਾ ਪਲਾਂਟ। ਇਹਦੀ ਜਿਹੜੀ ਪਲਪ ਹੈਗੀ ਆ, ਉਹ ਬੜੀ ਯੂਜ਼ਫੁਲ ਹੈਗੀ ਆ।
ਹੂੰ।
ਇਹਨਾਂ ਦੀਆਂ ਦਵਾਈਆਂ ਬਣਦੀਆਂ ਵਾ, ਪ੍ਰੋਸਟੇਟ ਦੀਆਂ, ਸਕਿਨ ਦੀਆਂ, ਹੋਰ ਕੈਂਸਰ ਦੀਆਂ ਦਵਾਈਆਂ ਇਹਦੇ ਤੋਂ ਬਣਾਈਆਂ ਜਾਂਦੀਆਂ ਹੈਗੀਆਂ ਵਾ। ਔਰ ਕਈ ਤਾਂ ਰੇਗਿਸਤਾਨ ਦੇ ਵਿੱਚ ਲੋਕੀ ਇਹਨਾਂ ਨੂੰ ਫਿਰ ਕੱਟ ਕੇ, ਉਹ ਪਾਣੀ ਨਹੀਂ ਮਿਲਦਾ, ਇਹਦੀ ਪਲਪ ਨੂੰ ਹੀ ਪੀਂਦੇ ਹੈਗੇ। ਤੇ ਇਹ ਹੈ ਤੇ ਥੋੜ੍ਹਾ ਜਿਹਾ ਬੰਜਰ ਇਲਾਕੇ ਦੇ ਵਿੱਚ ਜ਼ਿਆਦਾ ਪਲਾਂਟ ਪਾਏ ਜਾਂਦੇ, ਕਿਉਂਕਿ ਇਹਨਾਂ ਦੀ ਜੜ੍ਹਾਂ ਨੂੰ ਪਾਣੀ ਖੜ੍ਹਾ ਜਿਹੜਾ ਵਾ ਉਹ ਨਹੀਂ ਚੰਗਾ ਹੈਗਾ।
ਬਿਲਕੁਲ।
ਇਸ ਕਰਕੇ ਇਹਨਾਂ ਦੀ ਜਿਹੜੀ ਆ ਮਿਕਸ ਵੀ ਜਿਹੜਾ ਵਾ ਅਸੀਂ ਉਸ ਟਾਈਪ ਦੀ ਫਿਰ ਬਣਾਈ ਦੀ ਹੈਗੀ ਆ।
ਮੈਂ ਉਹੀ ਮੈਂ ਦੇਖ ਰਿਹਾ ਇਸ ਟਾਈਮ, ਇਹਦੀ ਮਿੱਟੀ ਵੀ ਜਿੱਦਾਂ ਜਿਹੜੀ ਹੈਗੀ ਆ, ਇਸ ਦੇ ਵਿੱਚ ਕਾਫੀ ਜ਼ਿਆਦਾ ਜਿੱਦਾਂ ਮੈਂ ਦੇਖ ਰਿਹਾ
ਹਾਂਜੀ, ਹਾਂਜੀ। ਹਾਂ, ਪਾਣੀ ਨਹੀਂ ਉਹਦੇ 'ਚ।
ਪਥਰੀਲੀ ਜਿਹੜੀ ਮਿੱਟੀ ਜਿੱਦਾਂ ਰੇਗਿਸਤਾਨ ਦੇ ਵਿੱਚ ਆਪਾਂ ਦੇਖਦੇ ਹਾਂ, ਥੋੜ੍ਹੀ ਰੇਗਿਸਤਾਨ ਦੀ ਮਿੱਟੀ ਥੋੜ੍ਹੀ ਹੋਰ ਤਰੀਕੇ ਦੀ ਹੁੰਦੀ, ਪਰ ਇਹਦੇ ਆਪਾਂ ਘਰੇ ਉਸ ਤਰੀਕੇ ਦਾ ਇਨਵਾਇਰਨਮੈਂਟ ਬਣਾਇਆ ਹੋਇਆ ਕਿ ਇਹਦੇ ਤੇ ਪਾਣੀ ਸਟੋਰ ਨਾ ਹੋਵੇ, ਹੈ ਨਾ, ਮਿੱਟੀ ਦੇ ਵਿੱਚ।
ਪਥਰੀਲੀ ਜਿਹੀ ਹੈ। ਬਿਲਕੁਲ, ਬਿਲਕੁਲ।
ਤਾਂ ਆ ਇਹ ਦੇਖੋ ਤੁਸੀਂ, ਇਹਦੇ ਵਿੱਚ ਇਸ ਸਮੇਂ ਜਿਹੜਾ ਕੋਲਾ ਵਗੈਰਾ ਸਾਰਾ ਕੁਝ ਇਹਦੇ ਵਿੱਚ ਰੱਖਿਆ ਹੋਇਆ, ਸਾਰੀ ਮਿੱਟੀ ਫਰਟੀਲਾਈਜ਼ਰ, ਹਨਾ?
ਹਾਂਜੀ, ਹਾਂਜੀ। ਹਾਂਜੀ, ਡਰੇਨੇਜ ਦੀ ਬਹੁਤ ਲੋੜ ਆ ਇਹਨਾਂ ਨੂੰ। ਇਹ ਜੜ੍ਹਾਂ ਦੇ ਵਿੱਚ ਆਪਣੇ ਪਾਣੀ ਖੜ੍ਹਾ ਨਹੀਂ ਪਸੰਦ ਕਰਦੇ, ਮਰ ਜਾਂਦੇ ਹੈਗੇ ਆ। ਇਸ ਕਰਕੇ ਮਿੱਟੀ ਨਹੀਂ ਯੂਜ਼ ਕਰੀਦੀ, ਸਪੈਸ਼ਲ ਇਹਦਾ ਮਿਕਸਚਰ ਜਿਹੜਾ ਹੈਗਾ ਉਹ ਖੁਦ ਤਿਆਰ ਕਰੀਦਾ ਹੈਗਾ।
ਕਿੰਨਾ ਕੁ ਧਿਆਨ ਇਹਦਾ ਰੱਖਣਾ ਪੈਂਦਾ?
ਧਿਆਨ ਬਸ ਇਹੀ ਹੈਗਾ ਇਹਨਾਂ ਦੇ ਮਿਕਸਚਰਸ ਵਗੈਰਾ ਦਾ, ਬਾਕੀ ਧੁੱਪ ਦਾ। ਹੁਣ ਕਈ ਇਹ ਹਾਰਡੀ ਪਲਾਂਟਸ ਹੈਗੇ ਆ, ਹੋਰ ਤੁਹਾਨੂੰ ਦਿਖਾਉਂਦੇ ਆ, ਥੋੜ੍ਹੇ ਜਿਹੇ ਡੈਲੀਕੇਟ ਪਲਾਂਟਸ ਹੁੰਦੇ ਹੈਗੇ, ਉਹ ਨੈੱਟ ਦੇ ਥੱਲੇ ਰੱਖਣੇ ਪੈਂਦੇ ਹੈਗੇ ਆ।
ਤੁਸੀਂ ਗ੍ਰਾਫਟਡ ਪਲਾਂਟਸ ਬਣਾਏ ਹੋਏ ਨੇ, ਆਪਾਂ ਚੱਲ ਵੀ ਚੱਲਦੇ।
ਹਾਂਜੀ, ਹਾਂਜੀ। ਮੈਂ ਇਹਨਾਂ ਦੀ ਗ੍ਰਾਫਟਿੰਗ ਵੀ ਆਪ ਕਰਦਾ, ਕਿਉਂਕਿ ਇਹਨਾਂ ਦੀ ਗਰੋਥ ਬਹੁਤ ਸਲੋ ਹੁੰਦੀ ਹੈ। 20-20, 25-25 ਸਾਲ ਦੇ ਪਲਾਂਟਸ ਹੈਗੇ ਆ ਔਰ ਉਹ ਬਹੁਤ ਹੌਲੀ ਹੌਲੀ ਉਹ ਵੱਧਦੇ ਆ। ਗ੍ਰਾਫਟਿੰਗ ਦੇ ਵਿੱਚ ਇੱਕਦਮ ਇਹਨਾਂ ਦੀ ਗਰੋਥ ਹੁੰਦੀ ਹੈ, ਇਸ ਕਰਕੇ ਅਸੀਂ ਇਹਨੂੰ ਗ੍ਰਾਫਟ ਵੀ ਕਰਦੇ ਰਹੀਦਾ। ਇਹ ਸਟਾਕ ਹੈਗਾ ਬੇਸਿਕ, ਜਿਹਦੇ ਤੇ ਅਸੀਂ ਕਰੀਦੀ ਹੈਗੀ ਗ੍ਰਾਫਟਿੰਗ। ਇਹਦੇ ਛੋਟੇ ਛੋਟੇ ਪਲਾਂਟਸ ਜਿਸ ਤਰ੍ਹਾਂ ਉਹ ਹੋ ਰਹੇ ਹੈਗੇ ਆ, ਇਹ ਅਸੀਂ ਸੈਪਰੇਟ ਕਰਕੇ ਗਮਲਿਆਂ 'ਚ ਲਾ ਕੇ ਫਿਰ ਇੱਥੇ ਇੱਕ ਇਹਨੂੰ ਕੱਟ ਮਾਰ ਦਈਦਾ ਹੈਗਾ।
ਡਾਕਟਰ ਸਾਹਿਬ, ਇੱਕ ਮੈਨੂੰ ਚੀਜ਼ ਦਿਖਾਇਓ ਕੈਮਰੇ ਦੇ ਵਿੱਚ ਵੀ, ਜਿੱਦਾਂ ਤੁਸੀਂ ਦਿਖਾ ਰਹੇ ਸੀ ਕਿ ਛੋਟਾ ਜਿਹੜਾ ਬੀਜ ਦੇ ਨਾਲ ਤੁਸੀਂ ਪਲਾਂਟ ਉਹ ਪਹਿਲਾਂ ਇੱਕ ਕੈਕਟਸ ਬਣਾਇਆ ਤੇ ਉਸ ਤੋਂ ਬਾਅਦ ਉਹਦਾ ਕੈਕਟਸ ਜਿਹੜਾ ਵੱਡਾ ਸਾਈਜ਼ ਦਾ
ਹਾਂਜੀ, ਹਾਂਜੀ। ਕਿਉਂਕਿ ਇਹਨਾਂ ਦੇ ਸੀਡਸ ਵੀ ਹੁੰਦੇ ਹੈਗੇ ਆ। ਹੁਣ ਇਹ ਜਿਹੜਾ ਹੈਗਾ ਦੇਖੋ, ਛੋਟਾ ਜਿਹਾ ਪਲਾਂਟ ਹੈਗਾ ਵਾ, ਅੱਧੇ ਕੁ ਇੰਚ ਦਾ ਹੋਵੇਗਾ। ਅਸੀਂ ਇਹਨੂੰ ਜੇ ਜਲਦੀ ਵੀ ਵੱਡਾ ਕਰਨਾ ਚਾਹੁੰਦੇ, ਇਸੇ ਨੂੰ ਪੰਪ ਨੂੰ ਅਸੀਂ ਗ੍ਰਾਫਟ ਕਰ ਦੇਵਾਂਗੇ। ਉਹ ਗ੍ਰਾਫਟ ਤੋਂ ਬਾਅਦ ਫਿਰ ਉਹਨੂੰ ਡੀਗ੍ਰਾਫਟ ਵੀ ਕਰ ਦਈਦਾ, ਫਿਰ ਔਨ ਰੂਟ ਕਰਾ ਦਈਦਾ ਹੈਗਾ। ਔਰ ਇਹ ਇਸ ਸਾਈਜ਼ ਤੋਂ ਹੁਣ ਉਹ ਜਿਹੜਾ ਪਲਾਂਟ ਹੈਗਾ ਵਾ, ਇਸ ਸਾਈਜ਼ ਤਾਈਂ ਆਉਂਦਿਆਂ ਹੋਇਆਂ ਇਹਨੂੰ ਘੱਟੋ ਘੱਟ 10-15 ਸਾਲ ਲੱਗ ਜਾਣੇ, ਇਹ ਵਾਲਾ ਪਲਾਂਟ। ਤੇ ਹਾਂ, ਪਰ ਔਰ ਇਹਦਾ ਜਿਹੜਾ ਹੈਗਾ ਸਾਈਜ਼ ਜਿਹੜਾ ਵਾ, ਉਹ ਇਸ ਸਾਈਜ਼ ਤਾਈਂ ਆ ਜਾਂਦਾ ਹੈ। ਮਤਲਬ 3 ਫੁੱਟਬਾਲ ਦੇ ਸਾਈਜ਼ ਜਿੰਨਾ ਵੀ ਇਹ ਬਣ ਜਾਂਦਾ ਹੈ। ਔਰ ਫਿਰ ਇਹ ਦੇਖਿਆ ਹੀ ਬਣਦਾ ਹੈਗਾ ਵਾ, ਇਹਦੇ ਉੱਤੇ ਹੀ ਫਿਰ ਸੀਡ ਲੱਗਦੇ, ਉੱਥੋਂ ਫਿਰ ਅਸੀਂ ਇਹ ਪਲਾਂਟ ਬਣਾਏ ਹੋਏ।
ਫੁੱਲ ਲੱਗਦੇ ਨੇ ਇੰਨੇ ਸੋਹਣੇ। ਇਹ ਫੁੱਲ ਖੁਸ਼ਬੂ ਵੀ ਹੁੰਦੀ ਹੈ?
ਹਾਂਜੀ ਹਾਂਜੀ। ਨਹੀਂ, ਖੁਸ਼ਬੂ ਨਹੀਂ ਹੁੰਦੀ ਇਹਨਾਂ ਫੁੱਲਾਂ ਦੀ।
ਖੁਸ਼ਬੂ ਨਹੀਂ ਹੁੰਦੀ, ਸਿਰਫ ਰੰਗਤ ਆ।
ਹਾਂ, ਬਹੁਤ ਰੇਅਰ ਕਈ ਕੈਕਟਸ ਹੈਗੇ ਜਿਨ੍ਹਾਂ ਦੇ ਫੁੱਲਾਂ ਦੀ ਖੁਸ਼ਬੂ ਹੁੰਦੀ, ਉਹ ਉਹਨਾਂ ਦਾ ਟਾਈਮਿੰਗ ਰਾਤ ਨੂੰ ਹੁੰਦਾ। ਰਾਤ ਨੂੰ ਖਿੜਦੇ ਆ, ਦਿਨ ਆਉਂਦੇ ਤਾਂ ਹੀ ਮੁਰਝਾ ਜਾਂਦੇ ਔਰ ਉਹ ਰਾਤ ਨੂੰ ਹੀ ਖੁਸ਼ਬੂ ਦਿੰਦੇ ਹੈਗੇ।
ਫਿਰ ਮੁਰਝਾ ਜਾਂਦੇ। ਤਾਂ
ਬੜੀ ਰੇਅਰ ਫਿਨੋਮੀਨਾ ਹੈਗਾ ਇਹਨਾਂ ਦੇ ਵਿੱਚ।
ਇੱਕ ਤੁਸੀਂ ਮੈਨੂੰ ਉਹ ਵਾਲਾ ਕੈਕਟਸ ਦੱਸ ਰਹੇ ਸੀਗੇ ਆਪਣਾ ਕਿੱਸਾ ਵੀ ਜਦੋਂ ਉਹਦੀ ਗ੍ਰਾਫਟਿੰਗ ਕਰਦੇ ਹੁੰਦੇ ਆ ਹਨਾ, ਕਿਸ ਵੀ ਤਰੀਕੇ ਨਾਲ ਕਰਦੇ ਹੁੰਦੇ ਤਾਂ ਜੇਕਰ ਹੱਥ 'ਚ ਵੱਜ ਜਾਂਦਾ ਬੜਾ।
ਹੱਥ ਵਿੱਚ ਗਲਵਜ਼ ਪਾ ਕੇ ਤਕਰੀਬਨ ਕੰਮ ਕਰੀਦਾ ਵਾ, ਪਰ ਫੇਰ ਵੀ ਕਿਤੇ ਨਾ ਕਿਤੇ ਇਹਦੇ ਕੰਡੇ ਲੱਗ ਜਾਂਦੇ ਹੈਗੇ ਆ। ਹੁਣ ਇਹਦੇ ਕੰਡੇ ਬਹੁਤ ਡੇਂਜਰਸ ਹੈਗੇ ਆ। ਇਹ ਥੋਰ ਦੀ ਵੈਰਾਈਟੀ ਆਮ ਪਿੰਡਾਂ ਦੇ ਵਿੱਚ ਮਿਲਦੇ, ਪਰ ਇਹ ਵੈਰਾਈਟੀ ਜਿਹੜੀ ਆ ਬੜੀ ਰੇਅਰ ਵੈਰਾਈਟੀ ਹੈਗੀ ਆ। ਇਹਨਾਂ ਨੂੰ ਬੜੇ ਪਿਆਰੇ ਫੁੱਲ ਵੀ ਲੱਗਦੇ ਹੈਗੇ ਆ, ਪਰ ਇਹਦੇ ਕੰਡੇ ਵਾਕਿਆ ਬਹੁਤ ਖਤਰਨਾਕ ਹੈਗੇ ਆ। ਇਹਨਾਂ ਤੋਂ ਥੋੜ੍ਹਾ ਬਚ ਕੇ ਸਾਨੂੰ ਕੰਮ ਕਰਨਾ ਪੈਂਦਾ ਹੈਗਾ।
ਤਾਂ ਡਾਕਟਰ ਸਾਹਿਬ ਆਓ ਆਪਾਂ ਜਿਹੜੇ ਗ੍ਰਾਫਟਡ ਪਲਾਂਟਸ ਉਹਨਾਂ ਵੱਲ ਵੀ ਇੱਕ ਵਾਰੀ ਚੱਲਦੇ ਹਾਂ, ਉਹ ਵੇਖਦੇ ਹਾਂ ਵੀ ਉਹ ਕਿਸ ਤਰੀਕੇ ਨਾਲ
ਹਾਂਜੀ ਹਾਂਜੀ ਹਾਂਜੀ। ਆ ਜਾਓ, ਆ ਜਾਓ।
ਗਰੋ ਕਰਦੇ ਨੇ। ਤਾਂ ਡਾਕਟਰ ਸਾਹਿਬ, ਜਿਹੜਾ ਆਪਾਂ ਉੱਪਰ ਇੱਕ ਪਲਾਂਟ ਚੁੰਨੀ ਵਿੱਚ ਰੱਖਿਆ ਹੋਇਆ ਸੀਗਾ, ਉਹ ਉਸਦਾ ਮਦਰ ਪਲਾਂਟ ਹੈ ਨਾ, ਜਿਸ ਨੂੰ ਹੁਣ ਥੱਲੇ ਲਿਆ ਕੇ ਤੇ ਫਿਰ ਇਹਦੀ ਜਿਹੜੀ
ਹਾਂਜੀ ਹਾਂਜੀ। ਹਾਂ, ਕਿਉਂਕਿ ਉਹ ਬਰਨ ਹੋ ਰਿਹਾ ਸੀਗਾ ਜ਼ਿਆਦਾ ਧੁੱਪ ਦੇ ਵਿੱਚ। ਕਈ ਪਲਾਂਟ ਜਿਹੜੇ ਸੈਂਸਿਟਿਵ ਹੈਗੇ ਆ, ਉਹਨਾਂ ਨੂੰ ਬਰਨ ਇੰਜਰੀ ਦਾ ਡਰ ਰਹਿੰਦਾ ਹੈਗਾ। ਫਿਰ ਬਚਾ ਕੇ ਥੱਲੇ ਨੈੱਟ ਦੇ ਥੱਲੇ ਲਿਆ ਕੇ ਲਾਉਣਾ ਪੈਂਦਾ ਇਹਨਾਂ ਨੂੰ।
ਇੱਕ ਮੈਨੂੰ ਆਹ ਵਾਲਾ ਪਲਾਂਟ ਦੀ ਗੱਲ ਤੁਸੀਂ ਦੱਸ ਰਹੇ ਸੀਗੇ ਵੀ ਬੜੀ ਮੈਨੂੰ ਵਧੀਆ ਲੱਗੀ ਉਹ।
ਹਾਂਜੀ। ਹੁਣ ਇਹ ਚੱਕਣਾ ਹੀ ਬੜਾ ਮੁਸ਼ਕਿਲ ਹੈਗਾ। ਆਹ ਦੇਖੋ, ਇਹ ਜਿਹੜਾ ਪਲਾਂਟ ਹੈਗਾ ਵਾ, ਸਿਰਫ ਮੈਂ ਇਹਨੂੰ ਗ੍ਰਾਫਟ ਕੀਤਾ ਸੀਗਾ। ਇਹ ਐਡਾ ਕੁ ਪੱਪ ਮੈਂ ਦੇ, ਆਹ ਜਿਹੜਾ ਪੱਪ ਹੈਗਾ ਇੰਨਾ ਕੁ ਇੱਥੇ ਲਾਇਆ ਸੀ। ਹੁਣ ਦੇਖੋ, ਇਸ ਪੱਪ ਤੋਂ ਇਹਦੀ ਹੁਣ ਗਰੋਥ ਦੇਖੋ ਕਿੱਥੇ ਆਈ ਆ। ਆਹ ਸਾਈਜ਼ ਬਣਿਆ ਹੈਗਾ ਔਰ ਆਹ ਦੇਖੋ, ਆਹ ਫੁੱਲ ਵੀ ਇਹਦੇ ਤੇ ਖਿੜਿਆ ਹੋਇਆ।
ਓਕੇ, ਅੱਛਾ, ਇੱਥੇ ਵੀ ਫੁੱਲ ਆਉਂਦਾ।
ਹਾਂਜੀ, ਇਹਦੇ ਤੇ ਵੀ ਫੁੱਲ ਆਉਂਦੇ ਆ।
ਫਿਰ ਇਹਦੀ ਜਿੱਦਾਂ ਪਾਣੀ ਵਗੈਰਾ ਦੇਣ ਦੀ ਰੂਟੀਨ ਕਿਸ ਤਰੀਕੇ ਨਾਲ ਰਹਿੰਦੀ ਹੈ ਇਹਨਾਂ ਦੀ? ਕਿਉਂਕਿ ਪਾਣੀ ਮੈਨੂੰ ਲੱਗਦਾ ਜਦੋਂ ਤੱਕ ਜ਼ਿਆਦਾ ਨਹੀਂ ਪੀਂਦੇ ਹੋਣਗੇ ਇਹ।
ਡੇਲੀ ਜਾਂ ਜਦੋਂ ਬਾਰਿਸ਼ ਵਗੈਰਾ ਆ ਜਾਂਦੀ, ਅਸੀਂ ਪਾਣੀ ਨਹੀਂ ਦੇਈਦਾ। ਇਹਦੇ ਉਦੋਂ ਹੀ ਦੇਈਦਾ ਜਦੋਂ ਇਹਨਾਂ ਦਾ ਜਿਹੜਾ ਮਿਕਸਚਰ ਹੈਗਾ ਵਾ ਪੂਰੀ ਤਰ੍ਹਾਂ ਡਰਾਈ ਹੋ ਜਾਵੇ।
ਓਕੇ। ਇੱਕ ਉਹ ਵਾਲਾ ਜਿਹੜਾ ਕੈਕਟਸ ਆ ਉਹ ਵੀ ਬੜਾ ਸੋਹਣਾ ਲੱਗ ਰਿਹਾ ਵੀ ਇਹ ਜਿੱਦਾਂ ਹੱਥਾਂ ਦੀ ਸ਼ੇਪ ਉਸਨੇ ਲਈ ਹੋਈ ਹੈ।
ਹਾਂਜੀ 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 ਹਾਂਜੀ।
ਗ੍ਰਾਫਟ
ਇਹ ਕੁਛ ਰੇਅਰ ਵੈਰਾਈਟੀ ਹੈਗੀ ਆ ਇਹ ਜਿਹੜੀ ਕਾਫੀ ਕੋਸਟਲੀ ਵੀ ਹੈਗੇ ਇਹ ਪਲਾਂਟਸ।
ਕੈਟਾਗਰੀ ਹੈ ਨਾ।
ਇਹਨਾਂ ਨੂੰ ਸੰਭਾਲ ਥੋੜ੍ਹੀ ਜਿਹੀ ਅਸੀਂ ਜ਼ਿਆਦਾ ਰੱਖੀ ਦੀ ਆ, ਨੈੱਟ ਥੱਲੇ ਰੱਖੀ ਦੇ ਇਸੇ ਕਰਕੇ। ਕੁਛ ਵੈਰੀਗੇਟਡ ਹੈਗੇ, ਕਲਰਫੁਲ ਪਲਾਂਟਸ ਹੈਗੇ ਆ।
ਡਾਕਟਰ ਸਾਹਿਬ, ਇੱਕ ਚੀਜ਼ ਮੈਂ ਮੇਨ ਪੁੱਛਣੀ ਚਾਹੂੰਗਾ ਵੀ ਕੀ ਇਹਦੇ ਨਾਲ ਬਿਜ਼ਨਸ ਵੀ ਹੋ ਸਕਦਾ? ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇ ਆਪਾਂ ਪਲਾਂਟਿੰਗ ਕਰ ਰਹੇ ਹਾਂ ਤਾਂ ਕੀ ਉਸਦਾ ਬਿਜ਼ਨਸ ਵੀ ਹੈ ਇਸਦਾ ਅੱਗੇ?
ਹਾਂਜੀ ਹਾਂਜੀ।
ਇੱਧਰ ਉੜੀਸਾ ਵੱਲ ਤਾਂ ਇਹਨਾਂ ਦੀਆਂ ਨਰਸਰੀਜ਼ ਹੈਗੀਆਂ ਵਾ। ਈਵਨ ਪਰਵਾਣੂ ਦੇ ਵਿੱਚ ਵੀ ਇੱਕ ਕਰਨਲ ਸਾਹਿਬ ਹੈਗੇ ਆ, ਉਹਨਾਂ ਦੀ ਕੈਕਟਸ ਐਂਡ ਸਕੂਲੈਂਟ the we nursery ਆ।
ਓਕੇ।
ਅਸੀਂ ਕੁਝ ਵੈਰਾਈਟੀਜ਼ ਉੱਥੋਂ ਵੀ ਲੈ ਕੇ ਆਈ ਦੀਆਂ ਵਾ। ਉਹ ਉਹਨਾਂ ਨੇ ਚੰਡੀਗੜ੍ਹ ਤੋਂ ਬਾਅਦ ਉਹ ਪਰਵਾਣੂ ਦੇ ਵਿੱਚ ਪਹਾੜਾਂ ਦੇ ਉੱਤੇ ਬਣਾਈ ਨਰਸਰੀ ਛੋਟੀ ਜਿਹੀ।
ਆਨਲਾਈਨ ਸੇਲ ਵੀ ਹੋ ਜਾਂਦੀ ਹੈ?
ਆਨਲਾਈਨ ਜ਼ਿਆਦਾ ਕੰਮ ਆਨਲਾਈਨ ਹੀ ਹੁੰਦਾ।
ਇੱਕ ਮੈਨੂੰ ਤੁਸੀਂ ਜਿਹੜਾ ਪਲਾਂਟ ਦੱਸ ਰਹੇ ਸੀਗੇ, ਜਿਹੜਾ ਕਾਫੀ ਇੱਕ ਛੋਟਾ ਜਿਹਾ ਪਲਾਂਟ ਜਿਹੜਾ 14 ਤੋਂ 16,000 ਰੁਪਏ ਦੀ ਕਰੀਬ ਕੀਮਤ ਸੀਗੀ ਜਿਹਦੀ।
ਹਾਂਜੀ, ਹਾਂਜੀ, ਹਾਂਜੀ।
ਇੱਕ ਵਾਰੀ ਉਹ ਵੀ ਦੁਬਾਰਾ ਕੈਮਰੇ 'ਤੇ ਦਿਖਾ ਦਿਓ।
ਹਾਂਜੀ, ਹਾਂਜੀ।
ਕਿਉਂਕਿ
ਇਹ ਪਲਾਂਟ ਹੈਗਾ ਵਾ ਤੇ ਇਹ ਕਾਫੀ ਕੋਸਟਲੀ ਹੈਗਾ ਵਾ, ਇਹ ਵੈਰਾਈਟੀ ਜਿਹੜੀ ਹੈਗੀ ਆ, ਕਿਉਂਕਿ ਇੱਕ ਗੋਲਾ ਜਿਹੜਾ ਹੈਗਾ ਵਾ ਉਹ ਕਿਤੇ ਸਾਲ ਬਾਅਦ, 2 ਸਾਲ ਬਾਅਦ ਇੱਕ ਇੱਕ ਗੋਲਾ ਇਹ ਹੁੰਦਾ ਹੈਗਾ।
ਓਕੇ।
ਤੇ ਇੱਕ ਗੋਲੇ ਦੀ ਕੀਮਤ ਦੇਖੋ ਘੱਟੋ ਘੱਟ 1000 ਕੁ ਰੁਪਈਆ ਤਾਂ ਹੈਗੀ ਆ, 1000, 1500।
ਠੀਕ ਹੈ ਜੀ।
ਔਰ ਇੱਕ ਗੋਲਾ ਹੁਣ ਇਹ ਕਿੰਨੇ ਗੋਲੇ ਹੈਗੇ ਆ, ਘੱਟੋ ਘੱਟ ਪੰਜ ਛੇ ਗੋਲੇ ਹੈਗੇ ਆ।
ਸੱਤ ਕੁ ਹੈਗੇ ਆ, ਹਾਂਜੀ।
ਹੁਣ ਇਹ 9-10 ਹਜ਼ਾਰ ਦਾ ਪਲਾਂਟ ਹੈਗਾ ਘੱਟੋ ਘੱਟ।
ਬਿਜ਼ਨਸ ਵੀ ਹੈ ਇਹਦਾ, ਹੈ ਨਾ? ਜੇਕਰ ਕੋਈ ਸ਼ੌਂਕ ਨਾਲ ਇਹਨੂੰ ਪਾਲਦਾ ਤੇ ਮੁੱਲ ਮੋੜਦੇ ਨੇ।
ਹਾਂਜੀ, ਹਾਂਜੀ, ਮੁੱਲ ਮੋੜਦੇ ਨੇ, ਬਿਲਕੁਲ ਮੁੱਲ ਮੋੜਦੇ ਹੈਗੇ।
ਇੱਕ ਬਿਜ਼ਨਸ ਆਈਡੀਆ ਵਾਸਤੇ ਵੀ ਵਧੀਆ ਕਿ ਜੇਕਰ ਤੁਸੀਂ ਨਰਸਰੀ ਬਣਾਉਂਦੇ ਹੋ ਤਾਂ ਉਸ ਦੇ ਨਾਲ ਤੁਸੀਂ ਕੁਝ ਅਰਨਿੰਗ ਵੀ ਕਰ ਸਕਦੇ ਹੋ।
ਬਿਜ਼ਨਸ ਵਾਸਤੇ ਵੀ ਬਹੁਤ ਅੱਛਾ ਵਾ। ਵੀ ਕਰ।
ਜਿਹੜੇ ਗ੍ਰਾਫਟ ਵਗੈਰਾ ਕਰਦੇ ਆਪਾਂ, ਫਿਰ ਉਹਦੀ ਵੀ ਕੀਮਤ ਵੱਧ ਜਾਂਦੀ ਹੈ ਜਾਂ ਕਿੱਦਾਂ ਜੀ?
ਨਹੀਂ, ਗ੍ਰਾਫਟਡ ਦੀ ਕੀਮਤ ਨਹੀਂ ਵੱਧਦੀ ਹੈਗੀ ਆ। ਕੀਮਤ ਉਹ ਉੱਥੇ ਕੀ ਰਹਿੰਦੀ ਹੈਗੀ ਆ ਇਹਨਾਂ ਦੀ।
ਇੱਕ ਤੁਸੀਂ ਗੱਲ ਦੱਸ ਰਹੇ ਸੀ ਬਾਹਰ ਮੈਨੂੰ ਕਿ ਜਿਹੜੇ ਕੈਕਟਸ ਨੇ ਉਹ ਹੁੰਦੇ ਨੇ, ਜਿਹੜੇ ਸੈਕੂਲਰ ਹੁੰਦੇ ਨੇ ਪਲਾਂਟ।
ਸੈਕੂਲੈਂਟਸ।
ਸੈਕੂਲੈਂਟਸ ਹੁੰਦੇ ਨੇ।
ਹਾਂਜੀ, ਹਾਂਜੀ।
ਪਰ ਜਿਹੜੇ ਸੈਕੂਲੈਂਟਸ ਹੁੰਦੇ ਨੇ ਉਹ ਕੈਕਟਸ ਨਹੀਂ ਹੁੰਦੇ।
ਉਹ ਕੈਕਟਸ ਨਹੀਂ ਹੁੰਦੇ। ਜਿਹੜੇ ਕੈਕਟਸ ਆ ਇਹਨੂੰ ਸੈਕੂਲੈਂਟ ਕਹੀਦਾ ਹੈਗਾ ਵਾ ਅਸੀਂ, ਸੈਕੂਲੈਂਟ ਦੀ ਵੈਰਾਈਟੀ 'ਚ ਹੀ ਆ ਜਾਂਦਾ। ਪਰ ਜਿਹੜੇ ਸੈਕੂਲੈਂਟ ਹੈਗੇ ਉਹਨਾਂ ਨੂੰ ਕੈਕਟਸ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਉਹਨਾਂ ਦੇ ਵਿੱਚ ਕੰਡੇ ਨਹੀਂ ਹੁੰਦੇ।
ਇਹਨਾਂ ਦੇ ਵਿੱਚ
ਇਹਨਾਂ ਦੇ ਵਿੱਚ ਕੰਡੇ ਹੁੰਦੇ ਆ, ਇੰਨਾ ਕੁ ਫਰਕ ਹੈਗਾ ਵਾ। ਹੈ ਇਹਨਾਂ ਦੇ ਵਿੱਚ ਵੀ ਪਾਣੀ ਭਰਿਆ, ਉਹ ਸੈਕੂਲੈਂਟਸ ਦੇ ਵਿੱਚ ਵੀ ਪਾਣੀ ਹੁੰਦਾ ਹੈਗਾ, ਪਲਪ ਵਗੈਰਾ ਜਿਹੜੀ ਹੁੰਦੀ ਹੈਗੀ।
ਤਾਂ ਇੱਕ ਵਾਰੀ ਫਿਰ ਤੋਂ ਦੁਬਾਰਾ ਸਾਰਾ ਦਿਖਾ ਦਿਓ ਇੱਕ ਵਾਰੀ ਕੈਮਰੇ ਦੇ ਵਿੱਚ। ਤੇ ਤਾਂ ਸਰ, ਸਿਰਫ ਕੈਕਟਸ ਦਾ ਹੀ ਸ਼ੌਂਕ ਕਿਉਂ ਪਿਆ, ਬਾਕੀ ਹੋਰ ਪਲਾਂਟਸ ਦਾ ਕਿਉਂ ਨਹੀਂ?
ਬਸ ਕੁਦਰਤੀ ਹੈ, ਮੇਰਾ ਸ਼ੌਕ ਇੱਧਰਲੇ ਪਾਸੇ ਜ਼ਿਆਦਾ ਡਿਵੈਲਪ ਹੋ ਗਿਆ।
ਉਹ ਮੈਂ ਦੇਖ ਰਿਹਾ ਲਾਲ ਕਲਰ ਦਾ ਵੀ ਉੱਗਿਆ।
ਹਾਂਜੀ, ਹਾਂਜੀ। ਇੱਕ ਤਾਂ ਬੜੇ ਰੇਅਰ ਹੈਗੇ ਆ, ਇਹਨਾਂ ਦੀ ਸ਼ੇਪ, ਇਹਨਾਂ ਦੀ ਬਿਊਟੀ, ਉਹ ਉਹਨਾਂ ਨੇ ਹੀ ਮੈਨੂੰ ਖਿੱਚ ਪਾਈ, ਜਿਹਦੇ ਨਾਲ ਮੈਂ ਇਹਨਾਂ ਪਲਾਂਟਸ ਦੇ ਨਾਲ ਜੁੜਿਆ ਹੋਇਆ।
ਫਿਰ ਇਹਨਾਂ ਨਾਲ ਲਗਾਵ ਹੋ ਗਿਆ।
ਹਾਂਜੀ, ਹਾਂਜੀ, ਹਾਂਜੀ।
ਫਿਰ ਇੱਕ ਮੈਨੂੰ ਅੱਜ ਦੇ ਯੂਥ ਵਾਸਤੇ ਕੋਈ ਮੈਸੇਜ ਹੋ ਜਾਏ, ਕਿਉਂਕਿ ਬਹੁਤ ਸੋਹਣਾ ਮੈਨੂੰ ਚੀਜ਼ ਲੱਗੀ ਕਿ ਇੱਕ ਆਪਾਂ ਘਰੇ ਸ਼ੌਂਕ ਦੇ ਲਈ ਵੀ ਇਹਨਾਂ ਨੂੰ ਰੱਖ ਸਕਦੇ ਹਾਂ, ਉਸ ਤੋਂ ਬਾਅਦ ਇਹਦੇ ਨਾਲ ਕਾਰੋਬਾਰ ਵੀ ਕਰ ਸਕਦੇ ਹਾਂ।
ਕਾਰੋਬਾਰ ਵੀ ਕਰ ਸਕਦੇ ਹਾਂ। ਹੁਣ ਜਿਸ ਤਰ੍ਹਾਂ ਅਸੀਂ ਗਮਲਿਆਂ ਦੇ ਵਿੱਚ, ਬਨੇਰਿਆਂ ਦੇ ਉੱਤੇ ਘਰਾਂ ਨੂੰ ਸਜਾਉਂਦੇ ਹੈਗੇ ਹਾਂ, ਈਵਨ ਟੇਬਲ ਦੇ ਉੱਤੇ ਰੱਖੀਦਾ ਹੈਗਾ। ਹੁਣ ਇਹ ਤੁਸੀਂ ਦੇਖੋ ਸ਼ੋ ਕਈ ਵੱਡੇ ਵੱਡੇ ਸ਼ੋਰੂਮ ਹੈਗੇ ਆ, ਜਿੱਦਾਂ ਐਲਾਂਟੇ ਵਗੈਰਾ ਚਲੇ ਜਾਓ, ਉੱਥੇ ਵੱਡੇ ਵੱਡੇ ਜਿੱਦਾਂ ਜ਼ਾਰਾ ਵਗੈਰਾ ਹੈ, ਉਹਨਾਂ ਨੇ ਪਲਾਸਟਿਕ ਦੇ ਕੈਕਟਸ ਰੱਖੇ ਹੋਏ ਆ।
ਬਿਲਕੁਲ।
ਪਲਾਸਟਿਕ ਦੇ ਕੈਕਟਸ, ਉਹਨਾਂ ਦੇ ਥੌਰਨਸ ਵਗੈਰਾ ਉਹ, ਔਰ ਇੰਨੇ ਖੂਬਸੂਰਤ ਲੱਗਦੇ ਆ, ਮਤਲਬ ਉਹਨੂੰ ਇੱਕ ਸ਼ੋਰੂਮ ਨੂੰ ਸਜਾਉਣ ਲਈ ਉਹਨਾਂ ਨੇ ਰੱਖਿਆ।
ਹੂੰ ਹੂੰ
ਜਿੱਥੇ ਇਹ ਵਾਕਿਆ ਹੀ ਹੋਵੇ, ਨੈਚੁਰਲ ਹੋਵੇ ਪਲਾਂਟ ਰੱਖਿਆ, ਉੱਥੇ ਕਿੰਨੀ ਖੂਬਸੂਰਤੀ ਇਹਦੀ ਹੋਊਗੀ।
ਕਿੰਨੀ ਖੂਬਸੂਰਤੀ ਹੈ। ਬਿਲਕੁਲ ਬਿਲਕੁਲ।
ਸੋ ਸਜਾਵਟ ਵਾਸਤੇ ਵੀ ਇਹ ਬਹੁਤ ਅੱਛੇ ਹੈਗੇ ਆ। ਇਹ ਤਾਂ ਘਰਾਂ ਦੇ ਵਿੱਚ ਜਿਸ ਤਰ੍ਹਾਂ ਆਮ ਪਲਾਂਟਸ ਹੁੰਦੇ ਆ, ਉੱਦਾਂ ਜੇ ਛੋਟੇ ਬੱਚੇ ਨਹੀਂ ਹੈਗੇ ਤਾਂ ਉੱਥੇ ਤੁਸੀਂ ਆਮ ਲਾ ਸਕਦੇ ਹੋ। ਇਹਦੀ ਇਹ ਜਿਹੜੀ ਹੈ ਅਟਰੈਕਸ਼ਨ ਇੱਕ ਅਲੱਗ ਹੀ ਹੈ, ਵੱਖਰੀ ਹੈ।
ਤੇ ਇਹਨਾਂ ਦੀ ਸਰ ਏਜ ਕਿੰਨੀ ਕੁ ਹੋ ਜਾਂਦੀ ਹੈ ਜੇ ਆਪਾਂ ਗੱਲ ਕਰੀਏ ਤੇ?
ਏਜ ਤਾਂ ਇਹ ਹੁਣ ਦੇਖੋ 20 20 25 25 ਸਾਲ ਦੇ ਪਲਾਂਟ ਵੀ ਹੈਗੇ ਆ ਮੇਰੇ ਪਾਸ।
ਹੂੰ
ਜਿੰਨੀ ਦੇਰ ਮਰਜ਼ੀ ਲਾਈ ਚਲੋ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਕੋਈ ਇਹ ਨਹੀਂ ਆ ਵੀ ਇਹ ਮਰ ਜਾਣਗੇ ਜਾਂ ਕਿਸ ਤਰ੍ਹਾਂ ਹੈਗਾ ਵਾ। ਹਾਲੇ ਦੂਸਰੇ ਪਲਾਂਟਸ ਮਰ ਜਾਂਦੇ ਹੈਗੇ ਆ, ਇਹ ਨਹੀਂ ਜਲਦੀ ਮਰਦੇ ਹੈਗੇ।
ਹੂੰ
ਜਦ ਤਾਈਂ ਕਿ ਕੋਈ ਸਾਡੇ ਵੱਲੋਂ ਗਲਤੀ ਨਾ ਹੋਵੇ, ਜ਼ਿਆਦਾ ਪਾਣੀ ਨਾ ਦਿੱਤਾ ਜਾਵੇ ਜਾਂ ਇਹ ਉਹਦੇ ਨਾਲ ਹੀ ਇਹ ਡਿਸਟਰੋਏ ਹੁੰਦੇ, ਅਦਰਵਾਈਜ਼ ਇਹਨਾਂ ਨੂੰ ਕੁਝ ਨਹੀਂ ਹੁੰਦਾ।
ਜੀ, ਬਹੁਤ ਵਧੀਆ ਲੱਗਿਆ ਡਾਕਟਰ ਸਾਹਿਬ ਤੁਹਾਡੇ ਨਾਲ ਗੱਲਬਾਤ ਕਰਕੇ, ਸਾਰੇ ਕੈਕਟਸ ਦੀ ਜਾਣਕਾਰੀ ਲੈ ਕੇ ਬਹੁਤ ਆਨੰਦ ਆਇਆ।
ਅੱਛਾ ਜੀ। ਹਾਂਜੀ ਹਾਂਜੀ
ਆ ਐਡੀ ਸੋਹਣੀ ਕੁਦਰਤ ਇਸ ਤੁਹਾਡੇ ਜਿਹੜੀ ਛੱਤ ਦੇ ਉੱਤੇ, ਟੈਰਸ ਉੱਤੇ ਤੁਸੀਂ ਰੱਖੀ ਹੋਈ ਹੈ, ਵੀ ਇੰਨੇ ਸੋਹਣੇ ਸੋਹਣੇ ਫੁੱਲ ਆ, ਦੋ ਰੰਗੇ ਫੁੱਲ ਵੀ ਨੇ, ਵਾਈਟ ਤੇ ਪਰਪਲ ਵੀ, ਜਿਹੜਾ ਜਿਸ ਤਰੀਕੇ ਨਾਲ ਰੰਗ ਨੇ।
ਹਾਂਜੀ। ਹੂੰ ਹੂੰ ਹਾਂਜੀ ਹਾਂਜੀ ਹਾਂਜੀ
ਤਾਂ ਬਹੁਤ ਸ਼ੁਕਰੀਆ ਜੀ ਇੰਨਾ ਸੋਹਣਾ ਜਿਹੜਾ ਦ੍ਰਿਸ਼ ਦਿਖਾਉਣ ਵਾਸਤੇ ਸਾਨੂੰ।
ਹਾਂਜੀ। ਨਹੀਂ, ਇਹ ਤਾਂ ਦੇਖੋ ਮਨ ਦਾ ਇੱਕ ਟੌਨਿਕ ਹੈਗਾ ਵਾ, ਮਾਈਂਡ ਦਾ।
ਹੂੰ
ਮੈਂ ਤਾਂ ਆਪਣਾ ਜਿਹੜਾ ਫਾਲਤੂ ਸਮਾਂ ਸਾਰਾ ਇਹਨਾਂ ਪਲਾਂਟਸ ਦੇ ਨਾਲ ਹੀ ਗੁਜ਼ਾਰਦਾ ਹੈਗਾ ਵਾਂ, ਇਹਨਾਂ ਦੇ ਨਾਲ।
ਇਹਨਾਂ ਵਿੱਚ ਇਨਵੈਸਟ ਕਰਦੇ ਆ ਮਤਲਬ ਨਾ।
ਹਾਂਜੀ ਹਾਂਜੀ। ਔਰ ਇੱਕ ਵਾਰੀ ਆ ਜਾਈਦਾ, ਦੋ 2 ਘੰਟੇ ਪਤਾ ਨਹੀਂ ਲੱਗਦਾ ਕਿੱਥੇ ਬੀਤ ਗਏ ਹੈਗੇ ਆ, ਔਰ ਬੜੀ ਖੁਸ਼ੀ ਮਿਲਦੀ ਇਹਨਾਂ ਦੇ ਨਾਲ।
ਹੂੰ ਠੀਕ ਹੈ। ਤਾਂ ਸਰ ਟੋਟਲ ਕਿੰਨੀ ਕੁ ਵੈਰਾਈਟੀ ਜਿਹੜੀ ਆਪਣੇ ਕੋਲ ਹੋਊਗੀ ਇੱਥੇ ਜਿਹੜੀ ਆਪਾਂ ਸਾਰੀ?
ਦੇਖ ਲਓ, ਉੱਪਰ ਔਰ ਥੱਲੇ ਮਿਲਾ ਕੇ ਕੋਈ 1000 ਤੋਂ ਜ਼ਿਆਦਾ ਹੀ ਹੈਗੇ ਆ ਮੇਰੇ ਪਾਸ ਵੈਰਾਈਟੀਜ਼।
ਹੂੰ ਜਿਵੇਂ ਜਿਵੇਂ ਵੈਰਾਈਟੀਆਂ ਨੇ, ਸਭ ਦੇ ਨਾਮ ਵੀ ਅਲੱਗ-ਅਲੱਗ ਹੁੰਦੇ ਹੋਣਗੇ, ਤੇ ਯਾਦ ਕਰਨੇ ਕਿੰਨੇ ਕੁ ਫਿਰ ਔਖੇ ਨੇ?
ਔਰ ਹਾਂਜੀ, ਬਿਲਕੁਲ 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 ਨਾਮ ਹੈਗੇ। ਉਹ ਨਹੀਂ, ਕੋਈ ਯਾਦ ਕਰਨੇ ਔਖੇ ਨਹੀਂ। ਇਹਨਾਂ ਦੀ ਆਪਣੀ ਕੈਟਾਗਰੀਜ਼ ਆ, ਉਹ ਕੈਟਾਗਰੀ ਦੇ ਵਿੱਚ ਉਹਨਾਂ ਦੇ ਨਾਮ ਜਿਹੜੇ ਹੈਗੇ ਆ ਉਹ ਯਾਦ ਹੀ ਰਹਿੰਦੇ ਹੈਗੇ ਤਕਰੀਬਨ। ਹਰ ਪਲਾਂਟ ਦਾ ਨਾਂ ਜਿਹੜਾ ਹੈਗਾ ਉਹ ਸਾਰੇ ਸਾਡੇ ਯਾਦ ਹੈਗੇ ਆ।
ਮੈਂ ਦੇਖ ਹੂੰ ਮੈਂ ਦੇਖਿਆ ਤੁਸੀਂ ਧਿਆਨ ਵੀ ਬਿਲਕੁਲ ਇਹਦਾ ਐਂ ਪੁੱਤਾਂ ਵਾਂਗੂ ਰੱਖਦੇ ਹੋ, ਵੀ ਜਿਨ੍ਹਾਂ ਨੂੰ ਥੋੜ੍ਹੀ ਗਰਮੀ ਲੱਗਦੀ ਉਹਨਾਂ ਨੂੰ ਥੱਲੇ ਲਿਆਉਂਦੇ ਹੋ, ਪਾਣੀ ਵੀ ਸਮੇਂ ਦੇ ਸਮੇਂ ਜਿਹੜਾ ਪਾਣੀ ਇਹਨਾਂ ਨੂੰ ਦੇਣਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਵਾਧੂ ਲਗਾਵ ਤੁਹਾਡਾ ਇਹਦੇ ਨਾਲ।
ਬਿਲਕੁਲ ਬਿਲਕੁਲ।